ਉਹ ਕੈ ਰੁਪਈਆਂ ਦੇ ਲੈ ਵੀ ਇੱਕੋ ਹੀ ਗੱਲ ਕਰੀ।
ਹੈਂ? ਜਿੰਨੇ ਦੀ ਹੈਗਾ ਫਿਰ ਤੂੰ ਵੀ ਵੇਚ ਦੇ ਹਾਂ।
ਨਾ, ਇੱਕੋ ਹੀ ਗੱਲ ਕਰ।
ਕਿਵੇਂ ਇੱਕ?
ਹਾਂ।
ਛੱਬੀ ਹਜ਼ਾਰ ਦੀ ਲੈ ਜਾ।
ਉਰੇ ਆ ਬਾਈ।
ਚੱਲ ਵੀ ਵੇਖ।
ਲੈ ਬੱਕਰੀ ਚੰਗੀ ਐ, ਇਹਦਾ ਜਿਹਨੂੰ ਲਿਖਿਆ ਪਸ਼ੂ ਤਾਂ ਹੀ ਹਾੜੇ ਇਹ ਕਰਦਾ।
ਕਰਮਣੀ
ਮੰਗਿਆ ਵੀ ਕੁਛ ਨਹੀਂ, ਛੱਬੀ ਮੰਗਿਆ। ਵੀਹ ਦੀ ਇੱਕੀ ਲੈ ਲਈ। ਬੱਕਰੀ ਚੰਗੀ ਐ, ਦੋ ਤਿੰਨ ਬੱਚੇ ਨੇ।
ਥੱਲੇ ਕਰ ਲੈ।
ਉਰੇ ਆ ਬਾਈ ਸੰਗਾਰ, ਅਠਾਰਾਂ ਹਜ਼ਾਰ ਕਹਿੰਦੇ ਨੇ।
ਕੋਈ ਨਾ ਬਈ।
ਨਹੀਂ, ਮੈਂ ਨਹੀਂ ਕਿਹਾ, ਗੁੱਸੇ ਨਾ ਹੋ ਮੇਰੇ ਤੇ, ਉਹਨਾਂ ਨੇ ਕਿਹਾ।
ਨਹੀਂ ਨਹੀਂ ਨਹੀਂ, ਗੁੱਸਾ ਕਾਹਦਾ? ਨਹੀਂ ਨਹੀਂ, ਕੋਈ ਨਹੀਂ।
ਜੈ ਬੰਦੇ ਠੀਕ ਹੈ।
ਕੰਨ ਤਾਂ ਦੇਖ ਤੂੰ ਬੱਕਰੀ ਦੇ
ਕੰਨ ਦਾ, ਕੰਨਾਂ ਦੀ ਕੁਆਲਿਟੀ ਹੈ।
ਹਾਂ, ਕਿਤੋਂ ਨਹੀਂ ਪੱਟ।
ਨਵੀਂ ਪੱਠ ਹੈ, ਜਮਾ ਨਵੀਂ ਹੈ।
ਨਵੀਂ ਪੱਠ ਛੇ ਦਾ। ਹਾਂ।
ਦੇਖ ਲਓ ਫਿਰ ਹੋਰ ਕੀ ਤੂੰ ਕੀ ਮੰਗਿਆ? ਬੰਦੇ ਵੀ ਲਿਆ ਵਾਲੇ ਆਪਣੇ ਹੈ।
ਮੈਂ ਬੋਲੀ ਤੂੰ ਲੈ ਹੈ, ਮੈਂ ਵੀ ਮੋਲੀ ਹੈ, ਤੂੰ ਪੱਠ ਦਾ ਦੇਖ ਲੈ ਕੰਨਾਂ ਕੁੰਨਾਂ ਦੀ ਥੱਲੇ।
ਵੇਖ ਲਈ, ਵੇਖ ਲਈ, ਵੇਖ ਲਈ।
ਨਹੀਂ, ਮੁੱਲ ਤਾਂ ਮੈਨੂੰ ਸਮਝਾਤਾ ਵੀ, ਮੁੱਲ ਵੀ ਕੁਛ
ਕਿੰਨਾ ਮੰਗਿਆ?
ਹਾਂ
ਨਹੀਂ ਮੰਗਿਆ ਬੰਦੇ ਨੇ।
ਕਿੰਨਾ ਮੰਗ ਕਿੰਨਾ ਮੰਗਿਆ?
ਹਾਂ, ਇੰਨੇ ਕੁ ਹੈ। ਛੱਬੀ ਹਜ਼ਾਰ ਹੀ ਕਿਹਾ ਪਤਾ ਕੋਈ ਨਹੀਂ।
ਇਹ ਕੀ ਗੱਲ?
ਹਾਂ।
ਅਠਾਰਾਂ ਲਾਉਂਦਾ, ਤੂੰ ਕਰ ਕੀ ਕਰਦਾ,
ਸਾਰਾ ਲਾਇਆ ਕਿ ਕੱਚਾ ਬੰਦਾ।
ਕੰਨ ਦੇਖ ਤੇ ਤੂੰ ਪੱਠ ਹਾਏ ਛੇ ਦੰਦ ਸੀ ਹੁਣ ਹੁਣ
ਨਿਬੇੜ ਦੇ।
ਹੋਰ ਮਾੜਾ ਮੋਟਾ ਕਰ ਲਾ।
ਨਵੀਂ ਹੈ, ਕੋਈ ਆਏ ਨਹੀਂ ਕੋਈ ਦੰਦ ਸਿੱਟਿਆ ਪੁੱਟੇ ਕਿਸੇ।
ਉਹ ਨਵੀਂ ਨਵੀਂ ਦੇਖੀ।
ਫਿਰ ਥੋੜਾ ਘਣਾ ਤਾਂ ਕਰ, ਬੱਕਰੀ ਚੰਗੀ ਆ, ਐ ਤਾਂ ਤੂੰ ਵੀ ਨਾ ਮਾਰ ਉਹਨੂੰ ਵੀ, ਬੰਦਾ ਆਪਣਾ ਲਿਆ
ਕੰਨ ਦੇਖ ਕੇ ਤਾਂ ਉਹਨੂੰ ਪੱਠ ਵੀ ਦੇਖ
ਉਹ ਅਸੀਂ
ਯਾਰ।
ਲੈ।
ਕਿਹੜਾ ਭੈਣਾਂ ਗਲ ਉੱਠਦੇ ਜਾਂਦੇ ਆ, ਅਸੀਂ ਵੀ ਪੈਸੇ ਦੇਵਾਂਗੇ ਮਾਰ ਕੇ।
ਹਾਂ ਹਾਂ।
ਉਹ ਵੀ ਪੈਸੇ ਦੇ।
ਨਹੀਂ, ਉਹ ਉਹ ਉਹਨੇ ਆਏ ਨਹੀਂ ਪੈਸੇ।
ਹੋਰ ਹੁਣ
ਉੱਨੀ ਦੀ ਦਿੰਨਾ, ਸਾਢੇ ਉੱਨੀ ਦੀ ਦਿੰਨਾ, ਵੀਹ ਦੀ ਦਿੰਨਾ, ਹੁਣ ਦੱਸ ਕਿੱਥੇ ਜਾਵਾਂ?
ਨਹੀਂ, ਪੱਚੀ ਦੀ ਲੈ ਜਾਣਾ, ਹਜ਼ਾਰ ਘੱਟ, ਦੋ ਹਜ਼ਾਰ ਘੱਟ ਲੈ ਜਾ।
ਨਹੀਂ ਲੈਣੀ।
ਖੜ ਜਾ ਵੀਰੇ, ਖੜ ਜਾ, ਇਹਨਾਂ ਗੁੱਸੇ ਹੋ ਤੂੰ ਵੀ, ਉਹ ਤੂੰ ਵੀ ਨਾ ਗੁੱਸੇ, ਉਹਦਾ ਮਾਲ ਹੈ, ਉਹਦਾ ਦਿਲ ਨਾ ਦਿਖਾ।
ਤੁਸੀਂ ਕਹਿੰਦੇ ਹਾਂ, ਨਹੀਂ ਨਹੀਂ, ਉਹ ਨਹੀਂ ਕਰਦੇ, ਉਧਰ ਨਹੀਂ ਕਰਦੇ, ਗੱਲ ਕਰੀ ਜਾਂਦੇ ਉਹੀ ਗੱਲ ਅਸੀਂ ਹਾਂ, ਨਹੀਂ ਆਪਾਂ ਗੁੱਸੇ ਨਹੀਂ, ਆਪਾਂ ਨਹੀਂ ਗੁੱਸੇ ਹੁੰਦੇ। ਮੈਂ ਤਾਂ ਉਹ ਤਾਂ ਇਹ ਗੱਲ ਕਰਦੇ ਆ, ਮੈਂ ਕਿਹਾ ਲਾਉਣ ਵਾਲੀ ਲਾ ਚੱਕ, ਕਹਿੰਦਾ ਤੂੰ ਲਾਉਂਦੇ ਨੀ।
ਹੈਂ?
ਲਾਉਂਦੇ ਕਿਉਂ
ਨਹੀਂ, ਚੀਜ਼ ਦੇ ਪੈਸੇ ਮੰਗੇ ਨੇ ਉਹਨੇ, ਕੋਈ ਗੁੱਸਾ ਨਾ ਕਰ।
ਹਾਂ, ਫਿਰ ਪੱਠ
ਹਾਂ, ਮੈਂ ਕਿਹਾ ਦੁਕਾਨ ਬਾਹਰ
ਆ ਜਾ ਕਾਲੀ ਕੰਬਲੀ ਵਾਲੇ ਸੰਤ
ਮਾਲ ਵੀ ਨਵੀਂ ਜਮਾ ਪੱਠ ਹੀ ਹੈ।
ਹਾਂ, ਦੁਕਾਨ ਤੇ ਬਾਹਰ
ਆ ਦੇ ਆ ਦੇ, ਇੱਧਰ ਚੱਕ ਲਓ, ਐ
ਬਾਬਾ ਜੀ।
ਉਹ
ਨਹੀਂ
ਹਾਂਜੀ, ਬੋਲੇ।
ਦੇਖ ਲੈ ਦੰਦ ਦੇਖੀ ਦੇਖੇ ਆ ਹੁਣ।
ਗੱਲ ਕੋਈ ਇਹ ਦੰਦ ਹੁੰਦਾ।
ਚੀਜ਼ ਤਾਂ ਦੇਖ ਲੈ, ਕਰਦੀ ਹੈ ਕੁਛ।
ਹਾਂ, ਪੱਠ ਵੀ ਐ ਥੋੜਾ
ਕਹਾਂ ਜਾਊ ਫਿਰ ਹੁਣ ਤੈਨੂੰ ਪਤਾ ਕਿਵੇਂ
ਨਿਬੜੀ ਪਈ ਐ ਤਾਂ, ਇਹ ਤਾਂ ਨਿਬੜੀ ਪਈ ਐ। ਉਹਨੂੰ ਵੀ ਨਹੀਂ ਪਤਾ, ਤੈਨੂੰ ਵੀ ਨਹੀਂ ਪਤਾ, ਪਤਾ ਉਤਲੇ ਨੂੰ ਐ।
ਲਾ ਲਾ ਦੇ ਫਿਰ, ਲਾ ਦੇ ਜੀ।
ਬਸ ਲੱਗ ਗਏ, ਉਰਾਂ ਕਰੋ ਹੱਥ।
ਹੱਥ ਕਰ ਲਾ।
ਬਸ ਨਿਬੜ ਗਈ, ਬਹੁਤੀਆਂ ਗੱਲਾਂ ਨਹੀਂ ਕਰਦਾ ਤੇਰੇ ਨਾਲ। ਨਿਬੜ ਗਈ, ਦੇਣੀ ਐ ਦੇਈ, ਨਹੀਂ ਦੇਣੀ ਜਮੀ ਨਾ ਦੇਈ। ਉਹ ਬਾਈ, ਜੇ ਤੁਹਾਨੂੰ ਲੱਗੇ ਮਹਿੰਗੀ, ਮੈਨੂੰ ਜਵਾਬ ਦੇ ਦੇ।
ਕੋਈ ਨਹੀਂ ਕੋਈ
ਕੋਈ ਗੱਲ ਨਹੀਂ।
ਕੋਈ ਤੁਹਾਡੇ ਨਾਲ ਧੱਕਾ ਨਹੀਂ ਹੈਗਾ,
ਲਿਆਂਦੀ ਤਾਂ ਪਈ ਆ ਉੱਤੇ ਕਰਕੇ ਤੋਂ ਦੁਕਾਨ ਤੈਨੂੰ।
ਮੇਰੇ ਆਪਦੇ ਸਮਝ ਨਾਲ ਨਿਬੇੜ ਦਿਆਂ
ਕੋਈ ਨਹੀਂ, ਬਸ
ਉਹ ਪਰ ਮੇਰੇ ਮੇਰੇ ਤਾਂ ਫੇਰ ਹੀ ਆ।
ਹੈ।
ਫੜ ਲਿਆ, ਭੱਜ ਕੇ ਫੜ ਲਿਆ ਉੱਥੇ।
ਲਾ ਕੇ
ਲੈ ਵੀ ਇੱਕੀ ਹਜ਼ਾਰ ਦੀ ਦੇ।
ਬੱਕਰੀ ਤੇਰੇ ਮੁੱਲ ਦੇਖ।
ਦਿੰਦਾ ਨਹੀਂ, ਦਿੰਦਾ ਹੀ ਨਹੀਂ, ਭਜਾਉਣਾ
ਨਹੀਂ ਨਹੀਂ। ਭਜਾਉਂਦਾ ਕਿਉਂ ਆ ਯਾਰ? ਤੂੰ ਬੱਕਰੀ ਤੈਨੂੰ ਮੁੱਲ ਦੇਖ ਕੇ ਲਾ।
ਵਧੀਆ ਰੇਟ, ਰੇਟ ਵਧੀਆ ਲਾ।
ਇੱਕੀ ਹਜ਼ਾਰ ਦੀ, ਉਹ ਉਹਨਾਂ ਤੋਂ ਬਿਨਾਂ ਪੁੱਛੇ।
ਯਾਰ ਕੋਈ ਨਾ, ਦੋ ਪਾਠ ਇੰਨੇ ਬੰਦੇ ਖੜੇ ਆ ਬੱਕਰੀ ਤੈਨੂੰ ਤੈਨੂੰ ਲਾਂਭਾ ਜੇ ਇਹ ਵੀ
ਹਾਂ ਹਾਂ, ਦੁਕਾਨ ਤੋਂ ਫੜ ਲਿਆ, ਮੈਂ ਕਿਹਾ ਦੁਕਾਨ ਤੇ ਤਾਰ ਲਿਆ।
ਉਹ ਮੈਂ ਕਰਾਂ ਕੀ ਹੁਣ, ਮੇਰੀ ਬਗਾਨੇ ਹੱਥ ਜਾਨ ਹੈ।
ਜਵਾਬ। ਨਹੀਂ, ਤੇਰੀ ਤਾਂ ਬਗਾਨਾ ਤਾਂ ਇੱਧਰ ਤਾਂ ਤੈਨੂੰ ਪਤਾ ਹੁਣ ਕੋਈ ਉਧਰ ਹੋਏ ਤੂੰ ਜਾਂਦੇ ਤਾਂ ਤੂੰ ਕਿਸੇ ਦੇ ਦੇ।
ਮੈਂ ਕੀ ਕਰਾਂ, ਮੇਰੀ ਬਗਾਨੇ ਹੱਥ ਜਾਨ ਹੈ। ਕਿਹਦੀ ਜੇਬ ਚੋਂ ਕੱਢ ਕੇ ਦੇ ਦਿਆਂ ਨੋਟ?
ਉਹ ਤੇਰਾ ਉਹ ਤੇਰਾ ਕੀ ਇਰਾਦਾ ਸੀਗਾ ਰੇ ਯਾਰ?
ਪਿੱਛੋਂ ਜੇ ਥੋੜੀ ਜਿਹੀ ਗੱਲ ਸੀ ਯਾਰ।
ਯਾਰ ਪੱਚੀ ਦੀ ਕਹਤਾ ਮੈਂ ਤਾਂ ਪੱਚੀ ਦੀ ਕਹਤਾ, ਪੱਚੀ ਦੀ ਤੋੜਨਾ ਇਹ ਨਹੀਂ ਗੱਲ ਕੋਈ।
ਤੂੰ ਵੀ ਕੱਢ ਦੇ ਕਸਰ। ਹੁਣ ਤਾਂ ਇਹ ਤਾਂ ਕਸਰ ਕੱਢ ਕੇ ਲਾਈ ਐ।
ਓਏ ਉਰੇ ਆ ਯਾਰ, ਪਾਠਾ ਚਾਹੇ ਕਾਠਾ, ਉਹਨਾਂ ਨਿਬੜ ਯਾਰ, ਖੜਾ ਜਾਊਂ ਬੁੜਾ ਵੀ ਨਾ ਡਿੱਗਣਾ ਪਈ ਬਾਬਾ ਗਲ ਪਈ ਜੇ ਨਵੇੜੇ ਦੇਵਾਂ ਯਾਰ।
ਨਵੇੜ ਨਵੇੜ ਯਾਰ, ਕਿਵੇਂ ਕਰਦਾ ਮਾੜਾ ਮੋਟਾ।
ਬਾਈ ਪੁੱਛੋ ਨਵੇੜ ਦਾ ਹੈ।
ਬਾਹਲਾ ਨਾ ਧੱਕਾ ਕਰੀ,
ਉਹ ਬਸ ਬਹੁਤ ਲਾਈ ਬੈਠੇ ਪਏ ਯਾਰ।
ਨਵੇੜੀ ਦਾ ਨਵੇੜੀ ਦਾ ਬੈਠੇ ਆ ਹੁਣ ਤੁਸੀਂ।
ਨਹੀਂ ਨਹੀਂ, ਮੇਰੇ ਹੁਣ
ਬਾਹਲਾ ਨਾ ਧੱਕਾ ਕਰੀ,
ਓਏ ਲਿਖਿਆ ਹੀ ਇੱਧਰ ਹੀ ਕਰਾਉਂ ਇਸੇ ਤੋਂ।
ਬਾਹਲਾ ਨਾ ਧੱਕਾ ਕਰੀ, ਕੋਈ ਨਹੀਂ।
ਨਾ ਧੱਕਾ ਨਹੀਂ ਕਰਦਾ ਬਾ, ਨਿਬੜ ਗਈ ਬਾਈ ਬਾਈ ਹਜ਼ਾਰ ਦੀ, ਚੁੱਪ ਕਰ ਜਾ ਬਸ। ਹਾਂ,
ਤੈਨੂੰ ਆਖੀ ਦੇ ਨਿਪੜ ਗਈ, ਨਿਪੜ ਗਈ ਤੂੰ ਲਾ।
ਮੈਨੂੰ ਤਾਂ ਪਤਾ ਹੀ ਸੀ ਵੀ ਕਿਵੇਂ ਮੁੜੀ ਕਿ ਸੱਟ ਦਾ ਮੈਂ ਇੱਕ ਵਾਰੀ ਮਾਰਨੀ ਹੋਏ ਆਸਾ ਯਾਰ ਮੈਨੂੰ ਦੇ, ਜਵਾਨ ਹੋ ਗਈ ਤੇਰੇ ਨਾਲ।
ਪੱਠ ਵੀ ਕੋਈ ਕੋਈ ਗੱਲ ਨਹੀਂ ਯਾਰ।
ਇਹਨੂੰ ਪੰਜ ਸੌ ਸਾਈ ਦਾ ਉੱਧਰੋਂ ਦੇ ਦੋ, ਹਜ਼ਾਰੇ ਦੇ ਦੋ।
ਹਜ਼ਾਰ ਹੀ ਦਿੰਦੇ ਆ ਕਰਾ ਕੇ। ਤੇ ਬਾਕੀ
ਆਉਂਦੇ ਨੇ ਪੈਸੇ, ਆਉਂਦੇ ਨੇ ਸ਼ਿੰਗਾਰ।
ਹਾਂਜੀ ਉਹ ਕਰਾਉਣਾ
ਮਾਲ ਨੂੰ ਕਰੋ ਇਕੱਠਾ ਇੱਕ ਥਾਵੇਂ, ਹੋਰ ਤਾਂ ਨਹੀਂ ਭਲੇ ਨਹੀਂ ਹੁਣ।
ਨਾ, ਬਸ ਆਪਣਾ ਹੋਰ ਕੇ ਰੱਖ ਹੋਰ
ਹੋ ਗਿਆ ਕਲੀਅਰ? ਆ ਫੜ ਬਈ।
ਫੇਰ ਤੂੰ ਅੱਖਾਂ ਚੱਲਦਾ ਨਹੀਂਗਾ।
ਨਾ ਨਵੇਂ ਨੋਟ ਦਿਓ ਜੀ।
ਆਲੂ ਜਮਾ ਨਵੇਂ।
ਕਿਉਂ ਅਗਲੇ ਨੇ ਨਵੀਂ ਬੱਕਰੀ ਦਿੱਤੀ ਹੈ ਵਿਚਾਰੇ ਨੇ।
ਹਾਂਜੀ ਹਾਂਜੀ ਹਾਂ।
ਤੇਰਾ ਰਹਿ ਗਿਆ ਇੱਕੀ ਹਜ਼ਾਰ। ਆ ਫੜੋ, ਲਿਖਾਈ ਕਰਾ ਦੀ ਤੇਰੇ ਕੰਨੀਓ ਸੌ ਦੀ, ਇਹਨਾਂ ਤੋਂ ਨਾ ਮੰਗੀ, ਠੀਕ ਹੈ ਬਾਈ?
ਹਾਂ,
ਹਾਂ
ਉਹ ਉਹਨਾਂ ਦਾ ਕੀ ਮਹਿੰਗੀ ਸਸਤੀ ਹੋਣ ਲੱਗੀ।
ਇਹ ਉਧਰ ਫੜ ਕੇ
ਚੱਲ ਮੈਂ ਹੁਣ ਮੈਂ ਉਧਰ ਜਾਇਆ ਮਰ ਜਾ।
ਜਾ ਬਾਅਦ ਚ ਜਾਓ।
ਹਾਂ, ਤੁਸੀਂ ਇਕੱਠੀਆਂ ਕਰੋ ਕਹਿਣਾ ਕਨੇ, ਮੈਂ ਇੱਧਰ ਰਸਤਾ ਨਹੀਂ ਲੈ ਕੀ
ਕੋਈ ਨਹੀਂ, ਕੋਈ ਨੀ।
ਉਹ ਮੈਂ ਹੁਣ ਗੇੜੇ ਨਾਲ ਭੁੱਲ ਜਾਣਾ, ਹੁਣ ਕਿਉਂ ਯਾਦ ਰਹਿਣਾ ਯਾਰ।
ਨਾ ਦੱਸ।
ਇਹਦਾ ਤੀਹ ਮੰਗਿਆ ਸੀ, ਇਹਦਾ ਪੱਚੀ ਮੰਗਿਆ ਸੀ।
ਦੋਵਾਂ ਦੇ ਦੱਸ ਸਾਨੂੰ ਕਿੰਨੇ ਮੰਗੇ ਨੇ?
ਪਚਵੰਜਾ ਹਜ਼ਾਰ ਮੰਗਿਆ।
ਇਹ ਪਚਵੰਜਾ ਦੀਆਂ ਨਹੀਂ ਵਿਕਣੀਆਂ। ਤੈਂ ਕੀ ਲਾਇਆ?
ਜਿੰਨੇ ਦੀ ਹੈ ਉਹਨੇ ਦੀਆਂ ਲੈ ਜਾਓ, ਕੋਈ ਗੱਲ ਨੀ।
ਉਹ ਕੁਛ ਨਹੀਂ ਹੁੰਦਾ।
ਕੀ ਲਾਇਆ?
ਅਸੀਂ ਤਾਂ ਲਾਇਆ ਨਹੀਂ ਕੁਛ।
ਲਾ ਗਿਆ ਨਹੀਂ ਕੁਛ।
ਅਸੀਂ ਤਾਂ ਕੀ ਲਾਉਣਾ ਹੁਣ, ਤੂੰ ਵੇਖ ਬੁੱਝ ਕਰਕੇ ਕਿੰਨੇ ਲੈਣਾ।
ਮੈਨੂੰ ਰਾਇ ਕਰਕੇ ਦੱਸ ਦੋ ਨਾ, ਰਾਇ ਕਰਕੇ।
ਪਾਸੇ ਕਰਕੇ ਪੁੱਛ ਲਾ ਕੋਈ।
ਇੱਧਰ ਆ ਜਾ, ਤੂੰ ਵੀ ਆ ਜਾ, ਤੂੰ ਉੱਥੇ ਹੋ ਜਾ ਖੁੰਝੇ ਭਾਈ।
ਜੋੜੇ ਦਾ।
ਠੀਕ ਹੈ, ਕੋਈ ਗੱਲ
ਮੈਂ ਨਹੀਂ ਕਹਿੰਦਾ, ਅਗਲੇ ਨੇ ਕਿਹਾ।
ਨਹੀਂ, ਕੋਈ ਗੱਲ ਨਹੀਂ, ਅਗਲੇ ਭਲਾ ਕੁਛ ਵੀ ਲਾਉਣ, ਕੋਈ ਗੱਲ ਨਹੀਂ।
ਨਹੀਂ ਨਹੀਂ, ਅਸੀਂ
ਕਿਉਂ ਜੀ, ਮੈਂ ਤੈਨੂੰ ਕਿਹਾ ਵੀ ਇੰਨੇ ਦੇਣੀਆਂ ਨਹੀਂ ਹੈ।
ਪੱਠਾ ਹੀ ਵੇਖ ਲਓ ਜੀ, ਕੋਈ ਐ ਕੋਈ ਮਾੜੀਆਂ ਤਾਂ ਹੈਗੀਆਂ।
ਨਹੀਂ ਪੱਠਾ 'ਚ ਕੋਈ ਤਥਾ ਨਹੀਂ।
ਨਹੀਂ, ਪੱਠਾ ਦਾ ਦੇ- ਮੈਂ ਕਹਿੰਦਾ ਪੱਠਾ ਦਾ ਨਰਮ ਹੈ।
ਹਾਂ, ਵੀ ਪੱਕਾ ਮੁੱਲ ਲਾਓ ਤੇ ਲੈ।
ਹੁਣ ਮੈਂ ਕੀ ਕਰਾਂ ਯਾਰ ਬਾਬਾ ਜੀ, ਕੀ ਕਰਾਂ?
ਦੇਖ ਲਓ ਹੁਣ ਤੁਸੀਂ ਬੈਠੇ ਹੋ, ਤੁਸੀਂ ਦੇਖੋ,
ਨਾ ਮੈਂ ਤਾਂ ਕੀ ਬੈਠਾ, ਤੁਸੀਂ ਦੱਸੋ ਹੈ।
ਦੇਖ ਲਓ ਤੁਸੀਂ ਕਰਕੇ ਕੀ ਪੈਂਦਾ ਇਹਦੇ ਚ।
ਰਾਜੂ, ਤੈਨੂੰ ਵੀ ਪਤਾ ਹੀ ਹੈ ਯਾਰ ਕਿੰਨੇ ਦੀਆਂ ਪੱਠਾ ਥੋੜੀ ਨਾ ਉਹਨਾਂ ਨੂੰ।
ਜੇ ਮੈਂ ਕੁਛ ਕਰਦਿਆਂ ਖੜੋਗੇ ਮੇਰੀ ਗੱਲ ਤੇ ਹੈ?
ਬਸ ਦੇਖ ਕੇ ਜੇ ਕਰਦੇ ਫਿਰ ਬੜਾ ਨਾ ਕਰੀ ਕੰਮਾਂ, ਦੇਖ ਕੇ ਜੇ ਕਰਦੇ ਕਿਤੇ।
ਓਏ ਬਾਈ, ਅਠਾਈ ਹਜ਼ਾਰ ਦੀਆਂ ਦਿੰਨੇ?
ਨਹੀਂ ਜੀ ਭਾਈ।
ਬਹੁਤੀਆਂ ਗੱਲਾਂ ਨਹੀਂ ਕਰਦੇ, ਤੀਹ ਦੀਆਂ ਦਿੰਨੇ?
ਨਹੀਂ, ਚਾਲੀ ਹਜ਼ਾਰ ਦੀਆਂ ਪੱਠਾਂ ਲੈ ਜਾਓ।
ਪੰਦਰਾਂ ਪੰਦਰਾਂ ਤੈਨੂੰ ਕਹਿਤਾ ਤੀਹ ਹਜ਼ਾਰ ਦੀਆਂ ਪਾ ਦੇ।
ਨਹੀਂ, ਤੀਹ ਤਾਂ ਪੱਕਾ ਮੁੱਲ ਲਾ, ਲੈ ਜਾ ਯਾਰ।
ਉਰੇ ਆ ਬਾਈ, ਉਰੇ ਆ, ਉਰੇ ਆ, ਉਰੇ ਦੋ ਮਿੰਟ ਚ ਤੈਂ ਦੇਣੀਆਂ ਨੇ।
ਵੇਚਣ ਵਾਸਤੇ ਤਾਂ ਆਏ ਆ ਜੀ ਆਪਾਂ।
ਇੱਕ ਤਾਂ ਉਹ ਕ- ਲਾਲ ਐ ਨੂੰ ਮੂੰਹ ਵਾਲੀ ਵਿਚਾਲ ਲਈ,
ਹੂੰ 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 ਹੂੰ।
ਇੱਕ ਆ ਡੱਬਾ।
ਇੱਕ ਆ ਆ ਗਈ ਡੱਬੀ। ਇਕੱਤੀ ਹਜ਼ਾਰ ਦੀਆਂ ਦੇਣੀਆਂ ਨੇ?
ਨਹੀਂ,
ਆਇਆ ਬਸ ਰਾਜੂ।
ਲੈ ਫੜ ਬੱਤੀ ਦੀ ਸਾਈ, ਬੱਤੀ ਦੀਆਂ ਹੋ ਗਈਆਂ।
ਛੱਤੀ ਹਜ਼ਾਰ ਦੀਆਂ ਲੈ ਜਾ ਜਾ।
ਨਹੀਂ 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 ਨਹੀਂ, ਬਸ ਉਹ ਨਹੀਂ ਨਹੀਂ, ਉਹ ਨਹੀਂ ਨਹੀਂ।
ਉਹ ਵੀ ਮੈਂ ਉਹਨਾਂ ਦੇ ਬਿਨਾਂ ਪੁੱਛੇ ਬੱਤੀ ਹਜ਼ਾਰ ਦੀਆਂ। ਉਰੇ ਆ, ਬੱਤੀ ਦੀਆਂ ਸ- ਸਾਈ ਦੇ ਇਹਨੂੰ ਦੇ ਸਾਈ ਬੱਤੀ ਦੀਆਂ ਦਊ।
ਉਹ ਬਸ ਵੀ ਠੀਕ ਹੈ।
ਹਾਂ ਦਊ।
ਓਏ ਯਾਰ ਨਹੀਂ, ਛੱਤੀ ਦੀਆਂ ਲੈ ਜਾ।
ਉਹ ਦੇ ਯਾਰ ਪਰੇ ਦੱਦ ਵੱਢ ਗਲੇ ਦਾ।
ਓਏ ਛੱਤੀ ਦੀਆਂ ਲੈ ਜਾ ਜਮਾ, ਤੈਨੂੰ ਵੀ ਪਤਾ ਹੀ ਆ ਕੋਈ ਆਪਣੇ ਮੈਂ ਬੋਣੀ ਕਰਨੀ ਤੜਕ ਦਾ ਵੀ ਕੋਈ ਨਾਗ ਨਹੀਂ ਵੇਚਿਆ ਹਜੇ ਤੱਕ।
ਨਾ ਤੇ ਕਰਾ ਕੇ ਦੇਖ ਦੇਖ ਬੋਣੀ ਅਸੀਂ ਕਰਾਤੀ ਦੇਖ ਕਰਾ ਕੇ ਸਾਡੇ
ਬਾਪੂ ਮੇਰਿਆ, ਤੂੰ ਬੁਲਾ ਕੇ ਲਿਆ ਇਹਨਾਂ ਨੂੰ, ਇਹ ਜਾਂਦੇ ਤੇ ਹੋਰ ਲੈਂਦੇ ਨਹੀਂ ਤੇ।
ਕੋਈ ਨਾਗ ਨਹੀਂ ਵੇਚਿਆ ਹਜੇ ਤੱਕ। ਪੱਕਾ ਮੁੱਲ ਲਾ ਲਾ ਕੋਈ ਵੀ।
ਕਰਾ ਕੇ। ਨਹੀਂ ਨਹੀਂ, ਅਸੀਂ ਅਸੀਂ ਮੈਂ- ਮੈਂ ਪਹਿਲਾਂ ਕਹਿ ਕੇ ਟਾਈਮ ਆਇਆ ਵੀ ਆਪਾਂ ਅਗਲੀ ਮੰਡੀ ਤੇ ਲਵਾਂਗੇ,
ਨਹੀਂ ਲੈਣੀਆਂ ਨਹੀਂ ਫਿਰ।
ਯਾਰ ਜਾਇਜ਼ ਕਰਦੇ ਯਾਰ ਬਾਰਾ ਰਾਜੂ, ਕੋਈ ਨੀ।
ਹੁਣ ਨਹੀਂ ਲੈਣਾ।
ਮੈਂ ਹੁਣ ਜਾਇਜ਼ ਕੀ ਕਰਾਂ? ਉਹਨਾਂ ਦੇ ਬਿਨਾਂ ਪੁੱਛੇ ਮੈਂ ਚਾਰ ਪੰਜ ਹਜ਼ਾਰ ਪਾਤਾ।
ਜਾਇਜ਼ ਕਰਦੇ, ਕੋਈ ਗੱਲ ਨੀ।
ਉਹ ਦੇ ਸਾਈ, ਉਰੇ ਆ ਯਾਰ।
ਭਾਈ ਫੜਦਾ ਨਹੀਂ।
ਉਹ ਸਾਈ ਕਰਾ ਕੇ।
ਫੜੂਗਾ ਕਿਉਂ ਨਹੀਂ? ਦੇ ਹਜ਼ਾਰ ਰੁਪਇਆ ਸਾਈ, ਪੈਸੇ ਦੇ ਕੇ ਆਪਦਾ ਵਗ ਜਾਣਗੇ, ਬੱਕਰੀਆਂ ਦੇ ਦੀ, ਨਹੀਂ ਤੇ ਹਜ਼ਾਰ ਰੁਪਇਆ ਲੈ ਕੇ ਭਾਜੀ।
ਕੋਈ ਗੱਲ ਨਹੀਂ। ਨਹੀਂ ਨਹੀਂ, ਭੱਜਣਾ ਤਾਂ ਕਿੱਥੇ ਆ।
ਹਾਂ ਯਾਰ, ਕੀ ਸਿੱਧੀ ਗੱਲ ਆਪਣੇ ਲਈ। ਉਹਨੂੰ ਮੂੰਹ ਕਰ ਲੈ ਠੋਡੀ ਰਗੜਨਾ ਫੇਰ ਗਿਣ ਕੇ ਦੇ, ਫੇਰ ਰਗੜਨੀ ਠੋਡੀ।
ਕਿੰਨੇ ਦੀਆਂ ਕਹਿੰਦਾ ਹੁੰਦਾ ਰਾਜੂ?
ਬੱਤੀ ਦੀਆਂ ਵੇਚਤੀਆਂ।
ਠੀਕ ਹੈ।
ਉਹਨੇ ਬੱਤੀ ਥੋੜਾ ਯਾਰ, ਪੱਕਾ ਇਹ ਲਾ ਦੇ ਯਾਰ, ਜਾਇਜ਼ ਮੁੱਲ ਕਰਦੇ, ਪੱਠ ਵੀ ਵੇਖ ਲੈ ਯਾਰ, ਜਾਇਜ਼ ਹੀ ਹੈ।
ਉਹ ਨਹੀਂ ਨਹੀਂ, ਉਹ ਪੱਕਾ ਹੀ ਲਾਇਆ।
ਉਹ ਕੋਈ ਗੱਲ ਨਹੀਂ ਯਾਰ।
ਰਾਤ ਨਾ ਰਾਤ ਨਾ ਬਸ ਕਰਕੇ ਪੇਮੈਂਟ ਕਰ ਦਿੰਦੇ ਆ, ਚਲੋ ਯਾਰ।
ਉਹ ਨਹੀਂ ਯਾਰ ਰਾਜੂ, ਥੋੜਾ ਜਿਹਾ ਰਗੜਾ ਪਹਿਲਾਂ ਯਾਰ
ਉਰੇ ਆ ਉਰੇ।
ਉਹ ਨਹੀਂ ਨਹੀਂ ਬਹੁਤ।
ਮੰਨ ਵੀ।
ਆਹ ਤੇ ਲਾ ਦੇ।
ਉਹ ਨਹੀਂ ਅੰਕਲ ਮੰਨੋ, ਜੇ ਹੁੰਦੇ ਤੇ ਪੱਕੇ ਕਰ ਦਿੰਦੇ ਯਾਰ।
ਉਰੇ ਆ, ਉਰੇ ਉਰੇ ਉਰੇ। ਇਹਦਾ ਦਿਲ ਨਾ ਦਿਖਾਓ, ਸਾਢੇ ਬੱਤੀ ਦੀਆਂ ਹੋ ਗਏ ਬਸ।
ਉਹ ਨਹੀਂ ਯਾਰ ਰਾਜੂ ਵੀ ਪਾਈ
ਬਸ ਰੱਖ ਲੈ, ਬਸ
ਚੱਲ ਲੈ ਯਾਰ।
ਨਾ ਪੈਸੇ ਤੂੰ ਯਾਰ। ਉਹ ਨਹੀਂ ਨਹੀਂ ਯਾਰ, ਨਹੀਂ ਨਹੀਂ।
ਰੱਖ ਲੈ ਹੁਣ, ਸਾਢੇ ਬੱਤੀ ਦੀਆਂ ਹੋਈਆਂ ਨੇ ਨਾ, ਕਿ ਉਹਦਾ ਦਿਲ ਨਾ ਦਿਖਾਓ।
ਉਹ ਬੱਤੀ ਹਜ਼ਾਰ
ਐ ਹੁਣ ਯਾਰ ਕੀ ਕਰਾਂ, ਅਗਲੇ ਨਾਲ ਧੱਕਾ ਥੋੜੀ ਕਰਾਂਗੇ ਆਪਾਂ।
ਉਹ ਭਾਈ ਆਪਾਂ ਕੋਈ ਬਾਲੀ ਨਹੀਂ ਇੱਥੋਂ ਕਮਾਈ, ਸਰਵ ਬੋਣੀ ਕੀਤੀ।
ਚੱਲ
ਕੀ ਪੰਜ ਸੌ ਦੀ ਗੱਲ ਆ, ਰੋਣ ਲੱਗ ਰਿਹਾ।
ਇਹ ਪਾਸ ਨੂੰ ਹੱਥਣ ਲੱਗ ਜੂ।
ਚੱਲ ਬਸ ਠੀਕ ਹੈ।
ਓਏ ਆਹੋ, ਹੱਸਣ ਲੱਗ ਜੂ, ਮਾੜਾ ਮੋਟਾ ਤੇਲ ਪਾਣੀ ਬਣ ਜੂ ਨੂੰ।
ਹਾਂ, ਹਜ਼ਾਰ ਰੁਪਇਆ ਆ ਗਿਆ ਬਾਈ।
ਤੇਲ ਪਾਣੀ ਬਣ ਜੂ ਵਿਚਾਰੇ ਨੂੰ ਰਾਹ ਦਾ ਹੈ।
ਹਾਂ, ਹਜ਼ਾਰ ਆ ਗਿਆ ਤੇ ਹਾਂ
ਹਜ਼ਾਰ ਰੁਪਈਆ ਆ ਗਿਆ।
ਬੱਕਰੀਆਂ ਮੁੰਡਿਆਂ ਨੂੰ ਦਿਖਾ ਦੇ, ਵੀਡੀਓ ਬਣਾ ਲੈਣਗੇ। ਮੈਂ ਤਾਂ ਜਾਂਦਾ ਸੌਦੇ ਤੇ, ਉੱਥੇ ਆ ਜੀ।
ਹਾਂ, ਮਾੜਾ
ਮੈਂ ਕਰੇ ਲੱਗਿਆ ਰਾਜੂ। ਆਵਾਜ਼ ਨਹੀਂ ਆਉਣੀ।
ਇਧਰ ਬਾਹਰ ਨਹੀਂ।
ਓਏ ਕਹੋ ਖੜੀ ਆ ਬਾਪੂ
ਇਹ ਬਣਾਇਆ ਕਿ
ਸਾਡੇ।